Punjab ਵਾਸੀਆਂ ਨੂੰ ਵੀ ਜਿਹੜੇ ਸੇਵਾ ਕਰਦੇ ਆ ਜਾਂ ਪਹੁੰਚਦੇ ਆ, ਵੀ ਆਪਾਂ ਹਜੇ ਥੋੜਾ ਜਿਹਾ ਠਰਮੇ ਨਾਲ ਚੱਲੀਏ, ਕਿਉਂਕਿ ਇਹ ਬਹੁਤ ਲੰਮਾ ਸਮਾਂ ਚੱਲਣਾ।
ਜੀ ਜੀ।
ਅਮ ਸਾਰੀ ਇਹਨਾਂ ਦੀ ਮਦਦ ਬਾਅਦ ਚ ਹੋਣੀ ਹੈ ਜਦੋਂ ਪਾਣੀ ਉਤਰ ਗਿਆ, ਕਿਉਂਕਿ ਫਸਲਾਂ ਦੇਖੋ ਤਕਰੀਬਨ ਪਿੱਛੇ ਦਿਖਦਾ ਹੈਗਾ ਵੀ ਸਾਰੀਆਂ ਖਤਮ ਹੋ ਚੁੱਕੀਆਂ। ਵੀ ਆਪਾਂ ਨੂੰ diesel, D A P, cattle feed, medical facilities, ਇਹ ਆਪਾਂ ਨੂੰ ਬਾਅਦ ਦੀ ਲੋੜ ਹੈ ਇਸ ਤੋਂ। ਵੀ ਆਪਾਂ ਪਿੰਡ ਵਾਈਜ਼ ਜਾਂ ਤਾਂ ਆਪਾਂ ਇੱਕ ਇੱਕ ਪਿੰਡ ਅਡਾਪਟ ਕਰੀਏ, ਹੋ ਸਕਦਾ ਆਪਾਂ ਨੂੰ ਕਣਕ ਵੀ ਬੀਜ ਕੇ ਜਾਣੀ ਪਵੇ ਇਹਨਾਂ ਦੀ। ਸਰਕਾਰ ਤੋਂ ਕੋਈ ਬਾਹਲੀ ਆਸ ਦੇਖੋ ਕਿਸੇ ਨੂੰ ਵੀ ਨਹੀਂ ਹੈਗੀ ਇੱਥੇ ਜਿੰਨੇ ਤੁਰੇ ਫਿਰਦੇ ਹੈਗੇ, ਉਹ ਲੋਕਾਂ ਨੂੰ ਕੀ ਹੋਣੀ ਹੈਗੀ ਜਿੰਨਾ ਤੱਕ ਸਰਕਾਰ ਦਾ ਕੁਝ ਪਹੁੰਚਿਆ ਹੀ ਨਹੀਂ।
ਜੀ, ਜਿਵੇਂ ਅ, ਆਪਣੇ ਇੱਥੇ ਪੰਜਾਬੀ ਭਰਾ ਇੱਥੇ ਰਾਸ਼ਨ ਲੈ ਕੇ ਆ ਰਹੇ ਨੇ ਹਨਾ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈਗੀ ਤੁਹਾਨੂੰ ਲੱਗਦਾ ਵੀ ਹੁਣ ਇਸ ਵਕਤ ਇਹਨਾਂ ਨੂੰ?
ਦੇਖੋ, ਇਸ ਟਾਈਮ ਤੇ ਤਾਂ ਜੇ ਆਪਾਂ ਗੱਲ ਕਰੀਏ ਘਰਾਂ 'ਚ ਸੁੱਕਾ ਰਾਸ਼ਨ ਤਾਂ ਬਹੁਤ ਤਕਰੀਬਨ ਪਹੁੰਚ ਚੁੱਕਿਆ ਹੈਗਾ ਤੇ ਚਾਰਾ ਜਿਹੜਾ ਪਸ਼ੂਆਂ ਦਾ, ਜਿਹੜੇ ਜਿਵੇਂ ਪਿੰਡਾਂ 'ਚ ਫਸੇ ਹੋਏ ਆ, ਉਹਨਾਂ ਨੂੰ ਚਾਰੇ ਦੀ ਲੋੜ ਆ, ਚਾਰਾ ਪਹੁੰਚਦਾ ਵੀ ਕੀਤਾ ਜਾ ਰਿਹਾ ਹੈਗਾ।
ਜੀ। ਜੀ। ਹੂੰ।
ਇਸ ਟਾਈਮ ਤੇ ਤਾਂ ਬਸ ਇਹੀ ਅਸੀਂ ਅਪੀਲ ਕਰਨਾ ਚਾਹਾਂਗੇ ਸਾਰੇ ਨੂੰ, ਪੰਜਾਬ ਵਾਸੀਆਂ ਨੂੰ ਵੀ ਜਿਹੜੇ ਸੇਵਾ ਕਰਦੇ ਆ ਜਾਂ ਪਹੁੰਚਦੇ ਆ, ਵੀ ਆਪਾਂ ਹਜੇ ਥੋੜਾ ਜਿਹਾ ਠਰਮੇ ਨਾਲ ਚੱਲੀਏ, ਕਿਉਂਕਿ ਇਹ ਬਹੁਤ ਲੰਮਾ ਸਮਾਂ ਚੱਲਣਾ ਆਪਣਾ ਇਹ ਜਿਹੜਾ ਸਾਰਾ ਹੜ੍ਹਾਂ ਦੀ ਮਾਰ ਹੇਠ ਵਾਲਾ ਏਰੀਆ, ਉਹਦੀ ਆਪਾਂ ਨੂੰ ਸਾਰੇ ਇਹਨਾਂ ਨੂੰ, ਕਿਉਂਕਿ ਪਿੰਡ ਇਸ ਤੋਂ ਬਾਅਦ ਆਪਾਂ ਨੂੰ ਅਮ, ਸਾਰੀ ਇਹਨਾਂ ਦੀ ਮਦਦ ਬਾਅਦ ਚ ਹੋਣੀ ਹੈ ਜਦੋਂ ਪਾਣੀ ਉਤਰ ਗਿਆ, ਕਿਉਂਕਿ ਫਸਲਾਂ ਦੇਖੋ ਤਕਰੀਬਨ ਪਿੱਛੇ ਦਿਖਦਾ ਹੈਗਾ ਵੀ ਸਾਰੀਆਂ ਖਤਮ ਹੋ ਚੁੱਕੀਆਂ।
ਜੀ ਜੀ।
ਤੇ ਉਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਲੈਂਡ ਵੀ ਹੋਊਗੀ ਉਹ ਅਨਈਵਨ ਹੋ ਗਈ ਹੋਊਗੀ, ਉੱਚੀ ਨੀਵੀਂ ਹੋ ਗਈ ਹੋਊਗੀ, ਕਿਉਂਕਿ ਪਾਣੀ ਟੱਪਿਆ ਹੈਗਾ।
ਜੀ।
ਫਿਰ ਉਹ ਆਪਾਂ ਨੂੰ ਹੁਣ ਬਾਅਦ ਦੀ ਲੋੜ ਆ, ਉਹ ਪਾਣੀ ਉਤਰਨ ਤੋਂ ਬਾਅਦ ਉਦੋਂ ਆਪਾਂ ਨੂੰ ਮੇਨ ਲੋੜ ਪੈਣੀ ਆ ਡੀਜ਼ਲ ਦੀ ਹੋ ਗਈ ਜਿਵੇਂ, ਕਿਉਂਕਿ ਇਹ ਫਸਲਾਂ ਆਪਾਂ ਨੂੰ ਪੱਧਰ ਕਰਨੀਆਂ ਪੈਣੀਆਂ ਜਿਹੜੀਆਂ ਨਹੀਂ, ਉਹ ਤਾਂ ਦੇਖੋ ਪਹਿਲਾਂ ਤਾਂ ਡੀਏਪੀ ਤੇ ਆਪਾਂ ਨੂੰ ਕੱਲੀ ਜ਼ਮੀਨ ਪੱਧਰ ਕਰਨੀ ਪਊਗੀ, ਡੀਜ਼ਲ ਟਰੈਕਟਰਾਂ 'ਚ ਚਾਹੀਦਾ ਹੈਗਾ,
ਬੀਜ, ਰੇਹਾਂ ਸਪਰੇਹਾਂ ਦੀ।
ਚੱਕਣਾ
ਗਾਰਾ ਚੱਕਣਾ, ਕਿਉਂਕਿ ਘਰਾਂ 'ਚ ਵੀ ਵੜੀ ਹੋਊਗੀ ਇਹ ਚੀਜ਼ ਦੀ।
ਹੂੰ।
ਫਿਰ ਉਸ ਤੋਂ ਬਾਅਦ ਆਪਾਂ ਨੂੰ ਮੈਡੀਕਲ ਫੈਸਿਲਿਟੀਆਂ ਚਾਹੀਦੀਆਂ ਹੋਣੀਆਂ, ਕਿਉਂਕਿ ਉਹ ਹੁਣ ਜਿਵੇਂ ਮੌਨਸੂਨ 'ਚ ਆਪਾਂ ਦੇਖਦੇ ਹਾਂ ਵੀ ਆਹ ਮੱਛਰ ਵਗੈਰਾ ਤੇ ਇਹ ਵੀ ਬਹੁਤ ਇਸ ਚੀਜ਼ ਦਾ, ਕਿਉਂਕਿ ਇਹ ਉਹਨਾਂ ਦਾ ਹੈਬੀਟੈਟ ਆ, ਇਸ ਚੀਜ਼ 'ਚ ਉਹ ਵੀ ਵਧਣਗੇ।
ਹੂੰ
ਇਹ ਆਪਾਂ ਨੂੰ ਥੋੜਾ ਮੈਡੀਕਲ ਫੈਸਿਲਿਟੀਆਂ ਤੇ ਜਿਹੜੀ ਨਾਲ ਨਾਲ ਆਪਾਂ ਨੂੰ ਡੀਜ਼ਲ ਹੋ ਗਿਆ, ਡੀਏਪੀ ਹੋ ਗਈ, ਇਹ ਕੈਟਲ ਫੀਡ ਹੋ ਗਈ, ਇਹ ਚੀਜ਼ਾਂ ਦੀ ਰਿਕੁਆਇਰਮੈਂਟ ਆ, ਪਰ ਉਹ ਸਾਰਾ ਕੁਝ ਪਾਣੀ ਉਤਰਨ ਤੋਂ ਬਾਅਦ ਆ।
ਜਿੱਦਾਂ ਟਰਾਲੀਆਂ ਦੇਖੀਆਂ ਗਈਆਂ, ਮੇਰੇ ਹਿਸਾਬ ਨਾਲ ਜਿਹੜਾ ਰਾਸ਼ਨ ਹੈਗਾ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੋ ਗਿਆ।
ਨਹੀਂ, ਰਾਸ਼ਨ ਤਾਂ ਦੇਖੋ ਜਿੱਥੋਂ ਤੱਕ ਸਾਨੂੰ ਵੀ ਲੱਗਦਾ, ਹੁਣ ਅਸੀਂ ਬੋਟ ਤੇ ਲਾਏ ਹੋਏ ਆ, ਆਪ ਜਾਈਦਾ ਪਿੰਡ ਤੱਕ ਪਹੁੰਚੀਦਾ ਵੀ ਰਾਸ਼ਨ ਤਕਰੀਬਨ ਉਹਨਾਂ ਕੋਲ ਹੈਗਾ, ਕਿਉਂਕਿ ਲੰਗਰ ਬਣ ਕੇ ਵੀ ਬਹੁਤ ਆ ਰਿਹਾ ਹੈਗਾ।
ਹੂੰ।
ਤੇ ਆਪਾਂ ਨੂੰ ਮੇਨ ਆਪਾਂ ਠਰਮੇ ਨਾਲ ਤਾਂ ਹੀ ਕਰਨਾ ਵੀ ਆਪਾਂ ਨੂੰ ਕਾਹਲੀ ਕਰਨ ਦੀ ਲੋੜ ਨਹੀਂ, ਠਰਮੇ ਨਾਲ ਚੱਲ ਕੇ ਠਰਮੇ ਨਾਲ ਚੱਲ ਕੇ ਆਪਾਂ ਜਿਹੜੀ ਇਹ ਚੀਜ਼ ਆ ਵੀ ਆਪਾਂ ਨੂੰ diesel, D A P, cattle feed, medical facilities, ਇਹ ਆਪਾਂ ਨੂੰ ਬਾਅਦ ਦੀ ਲੋੜ ਹੈ ਇਸ ਤੋਂ।
ਜੀ।
ਤੁਹਾਡੀਆਂ ਟੀਮਾਂ ਅੰਦਰ ਵੀ ਗਈਆਂ ਨੇ, ਤੁਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਹੋ ਘਰਾਂ 'ਚ, ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੀ ਕੰਡੀਸ਼ਨ 'ਚ ਰਹਿ ਰਹੇ ਨੇ ਉਹ?
ਦੇਖੋ, ਕੰਡੀਸ਼ਨ ਤਾਂ ਹੁਣ ਇਸ ਚੀਜ਼ ਤੇ ਕੀ ਹੋਣੀ ਹੈ ਵੀ ਜਦੋਂ ਤੁਸੀਂ ਇੱਕ ਘਰ ਦੇ ਅੰਦਰ ਹੀ ਰਹਿ ਚ- ਰਹਿ ਗਏ ਹੋ, ਬਾਹਰ ਪੰਜ ਪੰਜ ਛੇ ਛੇ ਫੁੱਟ ਪਾਣੀ ਚੜਿਆ ਹੋਇਆ ਹੈਗਾ ਤੇ ਤੁਸੀਂ ਵੇਟ ਕਰਦੇ ਹੋ ਵੀ ਸਾਡੇ ਕੋਲੇ ਕੋਈ ਮਦਦ ਪਹੁੰਚੇ, ਆਪਾਂ ਉਸ ਚੀਜ਼ ਦੀ ਵੇਟ ਹੁੰਦੀ ਹੈਗੀ, ਤਾਂ ਕਿਹੋ ਜੀ ਕੰਡੀਸ਼ਨ ਹੈ ਤਾਂ ਆਪ ਹੀ ਆਪਾਂ ਬੈਟਰ ਜੱਜ ਕਰ ਸਕਦੇ ਹਾਂ ਕਿ।
ਹੂੰ।
ਤੇ ਵੀ ਦੇਖੋ ਜਿਹੜੀ ਕੰਡੀਸ਼ਨਸ ਤਾਂ ਬਹੁਤ ਵਰਸਟ ਆ ਮੈਂ ਕਹੂੰਗਾ, ਤੇ ਬਾਕੀ ਹੁਣ ਆਪਾਂ ਨੂੰ ਥੋੜਾ ਸਾਰੇ ਪੰਜਾਬ ਵਾਸੀਆਂ ਨੂੰ ਠਰਮੇ ਨਾਲ ਚੱਲੀਏ, ਇਹਨਾਂ ਦੀ ਮਦਦ ਆ ਵੀ ਆਪਾਂ ਪਿੰਡ ਵਾਈਜ਼ ਜਾਂ ਤਾਂ ਆਪਾਂ ਇੱਕ ਇੱਕ ਪਿੰਡ ਅਡਾਪਟ ਕਰੀਏ ਜਾਂ ਕੁਝ ਏਰੀਆ, ਇਸ ਚੀਜ਼ ਤੇ ਆਪਾਂ ਗਰੁੱਪ ਬਣਾ ਕੇ ਪਿੰਡ ਅਡਾਪਟ ਕਰਕੇ ਇਹ ਫੇਰ ਆਪਾਂ ਨੂੰ ਹੈਲਪ ਕਰਨੀ ਪਊਗੀ।
ਹੂੰ।
ਤੇ ਹੈਲਪ ਆਪਾਂ ਨੂੰ ਲੰਮੀ ਹੋ ਸਕਦਾ ਆਪਾਂ ਨੂੰ ਕਣਕ ਵੀ ਬੀਜ ਕੇ ਜਾਣੀ ਪਵੇ ਇਹਨਾਂ ਦੀ, ਆਪਾਂ ਉਸ ਚੀਜ਼ 'ਚ ਇਕੱਠੇ ਹੋਈਏ।
ਜੀ। ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀ ਉਹ ਸਮਾਜਿਕ ਜਥੇਬੰਦੀਆਂ ਕਰ ਰਹੀਆਂ ਨੇ, ਕਲਾਕਾਰ ਕਰ ਰਹੇ ਨੇ, ਕੀ ਲੱਗਦਾ ਤੁਹਾਨੂੰ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਚੀਜ਼ਾਂ ਤਾਂ ਜੇ ਫਰਜ਼ ਹੁੰਦਾ ਗਾ ਐਡਮਿਨਿਸਟ੍ਰੇਸ਼ਨ ਦਾ ਜਿਹੜੀ ਹੁੰਦੀ ਆ,
ਹੂੰ
ਹੂੰ।
ਪਰ ਉਹਨਾਂ ਦਾ ਤਾਂ ਟੋਟਲੀ ਫੇਲੀਅਰ ਵੱਲ ਚੱਲ ਚੁੱਕੇ ਹੈਗੇ ਨਾ, ਉਹਨਾਂ ਦਾ ਤਾਂ ਇਸ ਚੀਜ਼ ਵੱਲ ਨਾ ਧਿਆਨ ਆ।
ਹੂੰ
ਜਿਵੇਂ ਇੱਥੇ ਕੱਲ ਗੱਲ ਹੋਈ ਵੀ ਇਹ ਸਾਡੀਆਂ ਇਹ ਕਿਉਂਕਿ ਜਿਹੜੀ ਲੈਂਡ ਆ ਇਹਨਾਂ ਦੀ ਗਰਦੌਰੀ ਵੀ ਇਹਨਾਂ ਦੇ ਨਾਮ ਹੈ ਨਹੀਂ ਗੀ ਲੋਕਾਂ ਦੇ, ਵੀ ਸਾਨੂੰ ਮੁਆਵਜ਼ਾ ਹੀ ਫੇਰ ਮਿਲੂਗਾ।
ਹੂੰ।
ਹੂੰ
ਤੇ ਉਹ ਸੀਐਮ ਸਾਹਿਬ ਦਾ ਇਹ ਜਵਾਬ ਸੀਗਾ ਵੀ ਇਹ ਤਾਂ ਸੈਂਟਰ ਦਾ, ਉਹਨਾਂ ਨੂੰ ਇਹ ਬੇਸਿਕ ਨੌਲੇਜ ਹੀ ਨਹੀਂ ਹੈਗੀ ਮੈਂ ਕਹੂੰਗਾ, ਕਿਉਂਕਿ ਲੈਂਡ ਜੇ ਆ ਤਾਂ ਪੰਜਾਬ ਗਵਰਨਮੈਂਟ ਦੀ ਹੁੰਦੀ ਹੈਗੀ, ਤੇ ਪੰਜਾਬ ਗਵਰਨਮੈਂਟ ਦੇ ਇਸ ਸੈਂਟਰ ਵਾਲੀ ਕੀ ਗੱਲ ਹੋਈ, ਉਹ ਤਾਂ ਬਸ ਆਪਦੇ ਗਲੋਂ ਪੱਲਾ ਝਾੜਨ ਵਾਲੀ ਗੱਲ ਹੋ ਜਾਂਦੀ ਹੈਗੀ।
ਜੀ। ਹੂੰ। ਜੀ।
ਇਹ ਚੀਜ਼ਾਂ ਆਪਾਂ ਨੂੰ ਥੋੜਾ ਜਿਹਾ ਠਰਮੇ ਨਾਲ ਚੱਲਣਾ ਪਊ। ਸਰਕਾਰ ਤੋਂ ਕੋਈ ਬਾਹਲੀ ਆਸ ਦੇਖੋ ਕਿਸੇ ਨੂੰ ਵੀ ਨਹੀਂ ਹੈਗੀ ਇੱਥੇ ਜਿੰਨੇ ਤੁਰੇ ਫਿਰਦੇ ਹੈਗੇ, ਉਹ ਲੋਕਾਂ ਨੂੰ ਕੀ ਹੋਣੀ ਹੈਗੀ ਜਿੰਨਾ ਤੱਕ ਸਰਕਾਰ ਦਾ ਕੁਝ ਪਹੁੰਚਿਆ ਹੀ ਨਹੀਂਗਾ।
ਹੂੰ।
ਹੂੰ
ਤੇ ਇਹੀ ਆ ਵੀ ਆਪਾਂ ਤਾਂ ਪੰਜਾਬ ਆਏ ਤਾਂ ਆਪਦੇ ਨਾਲ ਪਹਿਲਾਂ ਵੀ ਖੜਦਾ, ਹੁਣ ਵੀ ਅਗਾਂਹ ਵੀ ਖੜਦਾ ਰਹੂਗਾ।
ਤੁਸੀਂ ਆਸ ਦੀ ਗੱਲ ਕੀਤੀ, ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਕਹਿੰਦੇ ਹੜ੍ਹ ਆਇਆ ਸੀ, ਉਦੋਂ ਵੀ ਸਾਨੂੰ ਲਾਰੇ ਤੇ ਲਾਰਾ ਹੀ ਲਾਇਆ ਗਿਆ ਸੀ, ਵੀ ਹੁਣ ਵੀ ਸਾਨੂੰ ਇਹੀ ਚਾਂਸ ਲੱਗਦੇ ਆ।
ਦੇਖੋ, ਮੈਂ ਉਹੀ ਕਹੂੰਗਾ ਨਾ ਵੀ ਜਿਵੇਂ ਇਹਨਾਂ ਕੋਲੇ ਗਰਦੌਰੀ ਹੈ ਨਹੀਂ ਤਾਂ ਇਹਨਾਂ ਨੂੰ ਕੰਪਨਸੇਸ਼ਨ ਤਾਂ ਫੇਰ ਹੀ ਮਿਲੂਗਾ ਜੇ ਓਨਰ ਹੋਣਗੇ ਪ੍ਰਾਪਰਟੀ ਦੇ,
ਹਾਂ ਜੀ।
ਜੀ।
ਜਦੋਂ ਓਨਰ ਹੀ ਨਹੀਂ ਹੈਗੇ। ਤੇ ਉਸ ਤੋਂ ਬਾਅਦ ਇੱਥੇ ਕਰਪਸ਼ਨ ਆ। ਜਿਵੇਂ ਮੈਂ ਦੋ ਦਿਨ ਪਹਿਲਾਂ ਫਾਜ਼ਿਲਕਾ ਏਰੀਏ 'ਚ ਸੀਗਾ, ਲਾਧੋਕੇ ਮੰਡੀ ਦੇ ਨਾਲ ਪਿੰਡ ਆ, ਉਹ ਕਹਿੰਦੇ ਬਾਈ ਜੀ ਸਾਨੂੰ ਮੁਆਵਜ਼ਾ ਛੇ ਹਜ਼ਾਰ ਸਰਕਾਰ ਨੇ ਦਿੱਤਾ ਸੀ, ਬਟ ਹਜ਼ਾਰ ਰੁਪਏ ਸਾਡੇ ਤੋਂ ਪਟਵਾਰੀ ਨੇ ਲੈ ਲਿਆ, ਵੀ ਮੈਂ ਤਾਂ ਤੁਹਾਡੇ ਤਿੰਨ ਕਿੱਲੇ ਜਾਂ ਤਿੰਨ ਜਾਂ ਚਾਰ ਕਿੱਲੇ ਵਾਲਿਆਂ ਦਾ ਲਿਖੂੰ, ਜਿਹਦੇ ਕੋਲ ਵੀਹ ਕਿੱਲੇ ਸੀ ਉਹਨੂੰ ਨਹੀਂ ਦਿੱਤਾਗਾ, ਜਾਂ ਦਸ ਤੋਂ ਉੱਪਰ ਵਾਲਿਆਂ ਨੂੰ ਨਹੀਂ ਦਿੱਤਾ, ਵੀ ਤਿੰਨ ਚਾਰ ਕਿੱਲੇ ਵਾਲਿਆਂ ਨੂੰ ਪਾਉਣਾ, ਪਰ ਹਜ਼ਾਰ ਰੁਪਏ ਕਿੱਲੇ ਦਾ ਮੈਂ ਲਊਂਗਾ ਤੁਹਾਡੇ ਤੋਂ।
ਹੂੰ ਹੂੰ ਹੂੰ
ਇਸ ਲੈਵਲ ਤੱਕ ਤਾਂ ਕਰਪਸ਼ਨ ਹੋਈ ਪਈ ਹੈ।
ਹੂੰ। ਪਰ ਇਹ ਸਰਕਾਰ ਤਾਂ ਕਹਿੰਦੀ ਜ਼ੀਰੋ ਟੋਲਰੈਂਸ ਆ, ਕੋਈ ਕਰਪਸ਼ਨ ਨਹੀਂ।
ਦੇਖੋ, ਟੋਲਰੈਂਸ ਕੀ ਹੈ ਤਾਂ ਤੁਸੀਂ ਜਾ ਕੇ ਲੋਕਾਂ ਨੂੰ ਪੁੱਛੋ ਨਾ, ਮੈਂ ਮੈਂ ਥੋੜੀ ਬੋਲਦਾ, ਇਹ ਤਾਂ ਪਿੰਡਾਂ ਨੇ ਬੋਲੇ ਹੈਗਾ।
ਹੂੰ।
ਮੈਨੂੰ ਕਿੱਥੋਂ ਪਤਾ ਲੱਗ ਗਿਆ ਵੀ ਛੇ ਹਜ਼ਾਰ ਮੁਆਵਜ਼ਾ ਦਿੱਤਾਗਾ?
ਹੂੰ।
ਜੇ ਦੱਸਿਆ ਗਿਆ ਤਾਂ ਪਤਾ ਲੱਗਿਆ ਨਾ।
ਜੀ।
ਇਹ ਤਾਂ ਗਰਾਊਂਡ ਲੈਵਲ ਤੇ ਉਤਰਾਂਗੇ ਤਾਂ ਪਤਾ ਲੱਗੂ ਵੀ ਛੇ ਤਾਂ ਸਰਕਾਰ ਨੇ ਦਿੱਤਾ ਪਹਿਲਾਂ ਹੀ, ਉਹ ਚੋਂ ਹਜ਼ਾਰ ਪਟਵਾਰੀ ਲੈ ਗਿਆ।
ਹੂੰ।
ਕੀ ਉਹਨਾਂ ਨੂੰ ਪੰਜ ਹਜ਼ਾਰ, ਕੀ ਪੰਜ ਹਜ਼ਾਰ ਦਾ ਝੋਨਾ ਹੁੰਦਾ ਗਾ ਲੋਕਾਂ ਦੇ ਖੇਤਾਂ 'ਚ?
ਹੂੰ।
ਇਹ ਚੀਜ਼ ਸਰਕਾਰ ਨੂੰ ਸਮਝਣੀ ਚਾਹੀਦੀ ਆ ਵੀ ਇਸ ਚੀਜ਼ 'ਚ ਫਿਰ ਉਹਨਾਂ ਦੇ ਨਾਂ ਤੇ ਹੀ ਹੈਗਾ, ਕਿਉਂਕਿ ਕੁਛ ਨਾ ਕੁਛ ਲੈਂਡ ਵਿੱਚੋਂ ਜਿਹੜੀ ਆ ਦਰਿਆ ਦੇ ਨਾਮ ਤੇ ਆ ਜਾਂਦੀ ਹੈਗੀ, ਜਾਂ ਇੱਥੇ ਪੁਰਾਣੀ ਕਹਿੰਦੇ ਵੀ ਇਹ ਹਜੇ ਰਾਜੇ ਮਹਾਰਾਜਿਆਂ ਦੇ ਨਾਮ ਤੇ ਹੀ ਲੈਂਡ ਖੜੀ ਹੈ, ਗਰਦੌਰੀਆਂ ਵੀ ਨਹੀਂ ਲੋਕਾਂ ਦੇ ਨਾਮ ਤੇ ਹੋਈਆਂ ਹੈਗੀਆਂ।
ਹੂੰ। ਹੂੰ। ਜੀ।
ਹੂੰ ਲਗਾਤਾਰ ਹੜ੍ਹਾਂ ਦੀ ਮਾਰ ਹੋ ਰਹੀ ਹੈ, ਕੀ ਲੱਗਦਾ ਕਿੰਨੇ ਕੁ ਟਾਈਮ ਤੱਕ ਜਿਹੜਾ ਹੈਗਾ ਵਿਚਾਰੇ ਇਹ ਮਜ਼ਬੂਤ ਹੋਣਗੇ, ਪ੍ਰਫੁੱਲਤ ਹੋਣਗੇ?
ਤੇ ਇਹ ਚੀਜ਼ ਦੇਖੋ, ਇਹ ਚੀਜ਼ਾਂ ਤਾਂ ਜਿਹੜੇ ਆਪਾਂ ਨੂੰ ਬੰਨ ਬੰਨਣੇ ਪੈਣੇ ਆ ਪਹਿਲਾਂ ਤਾਂ, ਜਿਹੜੇ ਵਿੱਚ ਵਾਲਾ ਸਿਸਟਮ ਆ ਇਹ, ਕਿਉਂਕਿ ਇਹ ਤਾਂ ਨੈਚੁਰਲ ਡਿਜ਼ਾਸਟਰ ਆ, ਇਹਦੇ ਬਾਰੇ ਕੋਈ ਆਪਾਂ ਨਹੀਂ ਕਹਿ ਸਕਦੇ ਵੀ ਇਸ ਸਾਲ ਆ ਗਏ ਅਗਲੇ ਸਾਲ ਨਹੀਂ। ਹੋ ਸਕਦਾ ਚਾਰ ਪੰਜ ਸਾਲ ਲਗਾਤਾਰ ਆ ਜਾਣ, ਹੋ ਸਕਦਾ ਦਸ ਸਾਲ ਆਉਣ ਹੀ ਨਾ।
ਹੂੰ।
ਇਸ ਚੀਜ਼ ਦਾ ਆਪਾਂ ਨੂੰ ਪ੍ਰਬੰਧ ਕਰਨਾ ਪਊਗਾ। ਜੇ ਨਹੀਂ ਸਰਕਾਰ ਕਰ ਸਕਦੀ, ਹੱਥ ਖੜੇ ਕਰਦੇ, ਲੋਕ ਆਪ ਕਰ ਲੈਣਗੇ।
ਪਰ ਮਾਨ ਸਾਹਿਬ ਤਾਂ ਇੱਕ ਬਿਆਨ ਵਾਇਰਲ ਹੁੰਦਾ ਕਿ ਜੇ ਜਦੋਂ ਇਹ ਹੜ੍ਹ ਆਉਂਦੇ ਆ, ਇਹ ਮੈਨ ਮੇਡ ਹੁੰਦੇ ਨੇ, ਅਸਲ 'ਚ ਇਹਨਾਂ ਦਾ ਪ੍ਰਬੰਧ ਸਰਕਾਰ ਨੇ ਕਰਨਾ ਹੁੰਦਾ, ਸਰਕਾਰ ਦੀ ਨਲਾਇਕੀ ਕਾਰਨ ਹੁੰਦੇ ਆ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਛੱਡੋ ਯਾਰ ਮਾਨ ਦੀ ਗੱਲ ਤਾਂ, ਉਹਨੂੰ ਤਾਂ ਆਪ ਦਾ ਨਹੀਂ ਕੁਝ ਪਤਾ ਲੱਗਦਾ ਹੈਗਾ ਕਿ ਤੇ ਮੈਨ ਮੇਡ ਹੁੰਦੇ ਆ ਸਰਕਾਰ ਦੇ, ਤਾਂ ਫਿਰ ਸਰਕਾਰ ਤੇਰੀ ਆ। ਜਦ ਫਿਰ ਹੱਥ ਖੜੇ ਕਰ ਜਾ, ਪਹਿਲਾਂ ਵੀ ਦਿੱਲੀ ਥੱਲੇ ਹੱਥ ਖੜੇ ਕੀਤੇ ਹੋਏ ਆ, ਹੁਣ ਕਰ ਦੋ।
ਹੂੰ।
ਇਹ ਪੰਜਾਬ ਦੇ ਲੋਕ ਇਹ ਆਪੇ ਕਰ ਲਾਂਗੇ ਅਸੀਂ ਬੰਨ ਬੁੰਨ ਤਾਂ ਫਿਰ ਹੁਣ ਆਪਦਾ ਫੈਸਲੇ ਆ, ਫਿਰ ਆਪ ਲੈ ਲਾਂਗੇ,
ਹੂੰ। ਬਿਲਕੁਲ।
ਹੂੰ।
ਫਿਰ ਅਸੀਂ ਨਹੀਂ ਨਿਰਭਰ ਰਹਿੰਦੇ ਸਰਕਾਰਾਂ ਤੇ।
ਜੀ, ਧੰਨਵਾਦ।
ਜੀ, ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ।